ਰਾਵੀ ਦਾ ਇਹਨਾਂ ਨੇ ਕਨਾਲ ਕੱਢਣਾ ਕੱਲ ਇਹਨਾਂ ਨੇ ਇਹ ਬਿਆਨ ਕਰਤਾ ਹੈਗਾ ਕਿ এনवायरमेंटਲ ਇੰਪੈਕਟ ਅਨਾਲਿਸਿਸ ਕਿ ਵਾਤਾਵਰਣ ਤੇ ਕੀ ਅਸਰ ਪੈਣਾ ਹੈਗਾ ਉਹ এনवायरमेंटਲ ਮਿਨਿਸਟਰੀ ਨੇ ਕੈਨਸਲ ਕਰਤਾ ਹੈਗਾ ਜੀ ਜੀ ਹੁਣ ਜਿਵੇਂ ਆ ਇਹਨਾਂ ਨੇ ਬੇਟਾਈਮ ਪਾਣੀ ਖੋਲਤਾ ਠੀਕ ਹੈ ਨਾ ਜੀ ਤੇ এনवायरमेंट ਤੇ ਜਿਹੜਾ ਇੰਪੈਕਟ ਹੋ ਰਿਹਾ ਉਹਦਾ ਕੋਈ ਉਸ ਸਮੇਂ ਅਨਾਲਿਸਿਸ ਨਹੀਂ ਹੋਇਆ ਇਹੀ ਕੰਮ ਹੁਣ ਰਾਵੀ ਦੀ ਜਿਹੜੀ ਹੁਣ ਹੋਣ ਲੱਗੀ ਐ ਉਹਦਾ ਕਰਨ ਲੱਗਿਆ ਇੱਕ ਤਾਂ ਸਰਕਾਰ ਨੂੰ ਪੋ ਕਿ এনवायरमेंटਲ ਇੰਪੈਕਟ ਅਨਾਲਿਸਿਸ ਕਿਸੇ ਵੀ ਹਾਲਾਤ 'ਚ ਖਤਮ ਨਹੀਂ ਹੋਣਾ ਚਾਹੀਦਾ ਰਾਵੀ ਦੇ ਕਨਾਲ ਜਿਹੜਾ ਤੁਸੀਂ ਤੋੜਨੇ ਆ ਉਹ ਗਲਤ ਐ ਦੂਜੀ ਬੇ ਦੂਜੀ ਬੇਨਤੀ ਦੂਜੀ ਬੇਨਤੀ ਇਹ ਐ ਜੀ ਕਿ ਜਿਹੜਾ ਇੰਡਸ ਵਾਟਰ ਟ੍ਰੀਟੀ ਤੋੜੀ ਐ ਉਹਦੇ ਨਾਲ ਤੁਹਾਨੂੰ ਪਤਾ ਹੈ ਜ਼ਿੰਮੇਵਾਰ ਦਾ ਜੇ ਕੋਈ ਪਾਣੀ ਹੱਕ ਲੈ ਲੇ ਉਹ ਲੜਨ ਨੂੰ ਤਿਆਰ ਹੋ ਜਾਂਦਾ ਹੈ ਤੇ ਅਸੀਂ ਨਹੀਂ ਪਾਕਿਸਤਾਨ ਨਾਲ ਲੜਨਾ ਚਾਹੁੰਦੇ ਗੁਜਰਾਤ ਚ ਜਾ ਕੇ ਲੜਾਈਆਂ ਕਰ ਲੈਣ ਮਹਾਰਾਸ਼ਟਰ ਚ ਕਰ ਲੈਣ ਮੱਧਿਆ ਪ੍ਰਦੇਸ਼ ਚ ਕਰ ਲੈਣ ਸਾਡਾ ਪਾਕਿਸਤਾਨ ਨਾਲ ਬੈਰ ਨਾ ਪਾਓ ਜਿਵੇਂ ਨਦੀ ਬੰਦੀ ਹੈ ਰੈਪੇਰੀਅਨ ਕਾਨੂੰਨ ਦੀਨ ਇਹ ਸਰਕਾਰ ਨੂੰ ਕਹੋ ਕਿ ਚੱਲਣ ਦੇ ਤੇ ਸਾਡੇ ਔਰੇ ਤਬਾਹੀ ਪਹਿਲਾਂ ਹੀ ਮਸਾਲਾ ਨੇ ਕਰਤੀ ਹੈਗੀ ਹੈ ਤੇ ਆ ਪਾਣੀ ਹੁਣ ਇੱਧਰ ਉੱਧਰ ਜਿਹੜਾ ਕਰਦੇ ਆ ਇਹ এনवायरमेंटਲੀ ਸਾਊਂਡ ਕੰਮ ਨਹੀਂ ਆ ਇਹ ਵੀ ਉੱਥੇ ਦਿਓ ਤੁਸੀਂ এনवायरमेंटਲ ਲਿਸਟ ਹੈਗੇ ਹੋ ਇੱਕ ਹੋਰ ਇੱਕ ਹੋਰ ਇੱਕ ਇੱਕ ਹੋਰ ਬੇਨਤੀ ਹੈ ਜੀ ਇੱਥੇ ਹੁਣ ਹੋਊਗਾ ਬਹੁਤ ਜ਼ਿਆਦਾ ਮਾਲੀ ਨੁਕਸਾਨ ਮਤਲਬ ਤੁਹਾਨੂੰ ਦਿਖਦਾ ਮੈਂ ਉਹਦੇ ਬਾਰੇ ਘਰਾਂ ਦੇ ਵਿੱਚ ਪਾਣੀ ਚੜ ਗਿਆ ਉਹਦੇ ਵਿੱਚ ਫਲੱਡ ਡੈਮੇਜ ਹੋਣਾ ਹੈ ਮਕਾਨ ਮੁਰਕੇ ਬਣਾਉਣੇ ਪੈਣੇ ਆ ਡੰਗਰ ਮਰ ਗਏ ਹੈਗੇ ਆ ਉਹਨਾਂ ਦਾ ਹਿਸਾਬ ਮੋਦੀ ਨੂੰ ਕਹ ਕੇ ਆਪਣੇ ਧਗਰੀ ਨੂੰ ਲਾ ਕੇ ਉਰੇ ਆ ਕੇ ਮਰਦ ਬਣ ਕੇ ਜਿਵੇਂ ਉਦੋਂ ਕਹਿ ਕੇ ਗਿਆ ਨਾ ਬ੍ਰਿਜ ਤੇ ਕਿ ਮੇਰਾ ਜਾਨ ਨੂੰ ਖਤਰਾ ਮੈਂ ਪਾਕਿਸਤਾਨੀ ਕਿਸਾਨ ਦੇ ਨੇੜੇ ਮੈਨੂੰ ਕਿਸਾਨਾਂ ਨੇ ਘੇਰ ਲਿਆ ਉਹਨੂੰ ਕੋਲ ਡਰ ਲਾ ਕੇ ਉਰੇ ਆ ਕੇ ਬੰਦਾ ਬਣ ਕੇ ਪੈਸੇ ਛੱਡ ਕੇ ਜਾਏ ਸੜਕਾਂ ਮੁੜ ਕੇ ਬਣਾਉਣ ਵਾਲੀਆਂ ਹੋਣਗੀਆਂ ਟੋਏ ਹੋਣੇ ਆ ਬੱਚਿਆਂ ਦੇ ਸਕੂਲ ਖਤਮ ਹੋ ਗਏ ਪਾਣੀ ਚੜਿਆ ਹੋਇਆ ਸਕੂਲਾਂ ਦੇ ਪੈਸੇ ਭਰ ਕੇ ਜਾਵੇ ਇਹ ਤਾਂ ਹੋਇਆ ਕਿਉਂਕਿ ਸੈਂਟਰ ਨੇ ਨਦੀਆਂ ਤੇ ਡੈਮਾਂ ਨੂੰ ਖੋਲ ਕੇ ਪੰਜਾਬ ਨੂੰ ਡੋਪਿਆ ਇਹ ਤੁਸੀਂ ਬਤੌਰ ਐਮਪੀ ਜਰੂਰ ਦੱਸਿਓ ਜੀ ਜੀ ਜਵਾਬ ਕੀ ਦੇ ਦੀ ਕਿ ਨਾ ਲੋਕ ਵੀ ਕਰ ਰਹੇ ਆ ਸਰ ਇੱਕ ਵਾਰੀ ਸਾਡਾ ਵੀ ਸੁਭਾਅ ਲਾ ਲੋ ਲੋਕ ਨਹੀਂ ਹੋ ਸਾਭਾ ਵਾਲਾ ਨਹੀਂ ਜਿੰਨਾ ਕੋ ਬੋਲੇ ਉਹਨਾਂ ਕੋ ਦੇਦੀ ਜਵਾਬ ਤਾਂ ਬਾਕੀ ਜਿਹੜਾ এনਵਾਇਰਨਮੈਂਟ ਅਨਲਿਸਿਸ ਸਰ ਜੇ ਨਹੀਂ ਕੀਤਾ ਤੇ ਅੱਜ ਸਾਰਾ ਹਮਾਜਰ ਰੁੜ ਰਿਹਾ ਇਹ ਉਹਦਾ এনਵਾਇਰਨਮੈਂਟ ਅਨਲਿਸਿਸ ਹੋ ਕੇ ਉਹ ਸਾਰਾ ਕੁਝ ਡਵੈਲਪ ਹੁੰਦਾ ਜਿਸ ਤਰ੍ਹਾਂ ਦੇ ਨਾਲ এনवायरमेंट ਦੇ ਨਾਲ ਪਿਛਲੀ ਜਿਹੜੀ ਸਰਕਾਰ ਜਿਹੜੀ ਹੈਗੇ ਸਮੇਂ ਦੇ ਵਿੱਚ ਜਿਹੜੀ ਜਿਹੜੀ ਲੋਕ ਸਭਾ ਦੀ ਜਿਹੜੀ ਸਟੈਂਡਿੰਗ ਕਮੇਟੀ ਦੀ ਰਿਪੋਰਟ ਤਮਾਸ਼ਲ ਦੇ 4 ਪੰਜਾਬ ਦੇ 9 ਹਰਿਆਣਾ ਦੇ 11 70 ਤੋਂ ਵੱਧ ਜਿਹੜੇ ਜ਼ਿਲ੍ਹੇ ਪੂਰੇ ਇੰਡੀਆ ਦੇ ਆ ਜਿਹਦੇ ਉੱਤੇ 23 ਦੇ ਵਿੱਚ ਗਲੋਬਲ ਵਾਰਮਿੰਗ ਦਾ ਅਸਰ ਹੋਇਆ ਤੇ ਉਹ 24 ਦੇ ਵਿੱਚ ਉਹ ਉਹਦਾ ਸੁਣ ਤੋਂ ਸੁਣਦੇ ਸੀ ਵੀ ਇਹਦਾ ਕੀ ਅਸਰ ਹੋਊ ਲੋਕਾਂ ਦੇ এনवायरमेंट ਤੇ ਉਹ ਆਪਾਂ ਦੇਖਿਆ ਵੀ ਇੰਨੀ ਪੈਣਗੇ ਤੇ ਭਈ ਜਾਣਗੇ ਪਿਛਲੇ ਸਾਲ ਨਹੀਂ ਪਏ ਡੈਵ ਨਹੀਂ ਭਰੇ ਤੇ ਰੌਲਾ ਕਿੰਨਾ ਸੀ ਤੇ ਅੱਜ ਉਹ ਪਾਣੀ ਨੂੰ ਕੋਈ ਲੈਣ ਨੂੰ ਤਿਆਰ ਨਹੀਂ ਰਹਿਣ ਵਾਸਤੇ ਆ ਸਾਰੇ ਸਾਡੇ ਕਿਸਾਨ ਵੀ ਰੱਖੇ ਹੋਏ ਸੋ ਅਨਲਿਸਿਸ ਤਾਂ ਹੋਣਾ ਚਾਹੀਦਾ ਹੁਣ ਸਾਡੀ ਗੱਲ ਹੁਣ ਜਿਹੜਾ ਪਾਣੀ ਭਾਰਤ ਸਰਕਾਰ ਦੀ ਜਿਹੜਾ ਭਾਰਤ ਸਰਕਾਰ ਨੇ ਰੱਦ ਕਰਤਾ ਜੀ ਕੱਲ ਕਹਿੰਦੇ ਕਿ ਨਹੀਂ ਕਰਨਾ ਸੀ ਨਹੀਂ ਉਹ ਕਰਨਾ ਨਾ ਕਰਨਾ ਉਹ ਤਾਂ ਉਹਨਾਂ ਦਾ ਹੈ ਪਰ ਜੇ ਤੁਸੀਂ ਐਮਪੀ ਹੋ ਐਮਪੀ ਹੋ ਤਾਂ ਜੀ ਤਾਂ ਮਸ਼ੀਤ ਕਮਨ ਹੋਣਾ ਚਾਹੀਦਾ ਹੋਰ ਹੋਰ ਜੀ ਕੀ ਕਹਿੰਦੇ ਤੁਸੀਂ ਕੀ ਕਹਿ ਸਕਦੇ ਆ ਤਾਂ ਫਿਰ ਹੋਰ ਮੋਰ ਸਾਡੇ ਕੋਲ ਨਹੀਂ ਜੇ ਤੁਸੀਂ ਹੋਣੇ ਦੱਸੋ ਇਹ ਤਾਂ ਮੈਂ ਵੀ ਬਿਆਨ ਦੇ ਦਿੰਦਾ ਐਸੀ ਵੀ ਨਹੀਂ ਮੋਰ ਹੈ ਨਹੀਂ ਅਸੀਂ ਮੋਰ ਕਿ ਨਹੀਂ ਹੋ ਰਿਹਾ ਜੀ ਤੇ ਕਹੀ ਨਹੀਂ ਸਕਦੇ ਐਮਪੀ ਦਾ ਲਿਖ ਕੇ ਤੁਸੀਂ ਉੱਥੇ ਦਲਾਓ ਨਹੀਂ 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 ਬਾਬਾ ਜੀ ਤੁਸੀਂ ਉਹਨਾਂ ਦਾ ਬੋਇਕਾਟ ਕਰੋ ਸਾਡੇ ਕਿਸਾਨਾਂ ਤੋਂ ਵੱਧ ਕੇ ਕੁਝ ਨਹੀਂ ਅੰਨ ਦਤਾ ਹੈ ਜੇ ਤੁਸੀਂ ਉਹਨਾਂ ਦੇ ਮੈਂਬਰ ਹੋ ਇਹਦਾ ਮਤਲਬ ਤੁਸੀਂ ਉਹਨਾਂ ਨੂੰ ਕਹੋ ਰਾਜ ਸਭਾ ਲਈ ਪਾਰਲੀਮੈਂਟ ਸਾਰੇ ਉਹਦੇ ਵਿੱਚ ਵਿਰੋਧੀ ਪਾਰਲੀਮੈਂਟ ਦਾ ਹੀ ਕਿਹਾ ਵਿਰੋਧੀ ਧਿਰ ਦੇ ਵਿੱਚ ਬੈਠੇ ਆਪਣੀ ਮੰਨ ਤਾਂ ਕੱਲਾ ਉੱਥੇ ਖੜ ਕੇ ਬੋਲ ਗਿਆ ਸੀ ਕਿ ਮੈਂ ਵੀ ਕਹਾਂ ਤੁਹਾਨੂੰ ਹੁਣ ਵੀ ਉਹਨੂੰ ਕਿਹਨੇ ਕਿਸ ਨੇ ਰੋਕਿਆ ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ ਤੁਹਾਡਾ ਵੀ ਥੋੜਾ ਵੀ ਨਹੀਂ ਹੈਗਾ ਐਵੇਂ ਨਾ ਮਾਰੀ ਜਾਓ ਤੁਹਾਡੇ ਕੋਲ ਪਾਰਲੀਮੈਂਟ ਗਏ ਬਾਬਾ ਜੀ ਅਸੀਂ ਉਹ ਬੋਲਾਂਗੇ ਜਿਹੜਾ ਬਾਬਾ ਜੀ ਤੁਹਾਨੂੰ ਮੈਂ ਕਿਹਾ ਸੀ ਤੁਸੀਂ ਪਾਰਲੀਮੈਂਟ ਨਾਲ ਪੰਜਾਬ ਦੀ ਸੇਵਾ ਕਰਾਂਗੇ ਤੁਸੀਂ ਕਹਿ ਰਹੇ ਹੋ ਕਿ ਐਵੇਂ ਨਾ ਮਾਰੀ ਜਾਓ ਤੁਹਾਨੂੰ ਕਿਉਂ ਲੱਗ ਰਿਹਾ ਕਿ ਐਵੇਂ ਮਾਰਦੇ ਐਵੇਂ ਇਹ ਹੋਣਾ ਕਿ ਜਿਹੜੀ ਚੀਜ਼ ਉਹ ਸਮਝ ਨਹੀਂ ਅਸੀਂ ਕਿੰਨੀ ਵਾਰੀ ਬੋਲੇ ਦਰਸ਼ਨ ਜੀ ਤੁਹਾਨੂੰ ਕਿਸੇ ਨੂੰ ਜਿਹੜੀ ਚੀਜ਼ ਵੀ ਅਸੀਂ ਕਿੰਨੀ ਵਾਰੀ ਪੰਨਾ ਤੇ ਬੋਲਿਆ ਸਾਨੂੰ ਵਾਕਿਆ ਨਹੀਂ ਸਮਝ ਆਉਂਦਾ ਅਸੀਂ ਬੇਨਤੀ ਕਰਦੇ ਆ ਲਿਖ ਕੇ ਦੇ ਦੇ ਲਿਖ ਕੇ ਦੇ ਦੇ ਸਾਨੂੰ ਪੈਸੇ ਲੈ ਕੇ ਆਉਣ ਸਾਹੀ ਐਂ ਅੰਪੀ ਬਣਾਇਆ ਸਵਾਲ ਕਰ ਆਮ ਲੋਕ ਖੜੇ ਸਵਾਲ ਕਰ ਰਹੇ ਤੂੰ ਜਵਾਬ ਦੇ ਤਾ ਪੱਕਾ ਮਾਰਨਾ ਤਾਂ ਕੋਈ ਗੱਲ ਨਹੀਂ ਬਣੀ ਨਹੀਂ ਜੋ ਸੰਤ ਜੀ ਕਹਿੰਦੇ ਬਾਬਾ ਜੀ ਕਹਿੰਦੇ ਇਹ ਸਭ ਤਾਂ ਕੋਈ ਐਮਪੀ ਸਾਹਿਬ ਜੇ ਤੁਹਾਨੂੰ ਮੈਂਬਰ ਕਿਹਾ ਪਾਰਲੀਮੈਂਟ ਦੇ ਮੈਂਬਰ ਕਿਹਾ ਤੁਸੀਂ ਉਹ ਵੀ ਗੁੱਸਾ ਕਰਿਆ ਪਾਰਲੀਮੈਂਟ ਦੇ ਮੈਂਬਰ ਤੇ ਹੈਗੇ ਉਹਨੇ ਤੇ ਤੁਸੀਂ ਕਹਿੰਦਾ ਮੈਂ ਖਾਂਦਾ ਮੈਂਬਰ ਹਾਂ ਮੈਂ ਹਾਂ ਪਾਰਲੀਮੈਂਟ ਦਾ ਅਸੀਂ ਵਿਰੋਧੀ ਧਿਰ ਦੇ ਅਸੀਂ ਤੁਹਾਨੂੰ ਕਿਹਾ ਪਾਰਲੀਮੈਂਟ ਦੇ ਮੈਂਬਰ ਵਿਰੋਧੀ ਧਿਰ ਵਾਲੇ ਜਿਆਦਾ ਬੋਲ ਰਹੇ ਹੋ ਧਰਤ ਤਾਂ ਕਰਦੇ ਥੇਲੀ ਨੂੰ ਧੰਨਵਾਦ ਜੀ ਜਿੰਨੀ ਜਿੰਨੀ ਨਹੀਂ ਹੁੰਦਾ ਇਹ ਨਹੀਂ ਉਹ ਕਹਿ ਰਹੇ ਨੇ ਕਿ ਵਿਰੋਧੀ ਧਿਰ ਜਿਆਦਾ ਬੋਲ ਸਕਦੀ ਹੈ ਕਿ ਪਾਰਲੀਮੈਂਟ ਮੈਂਬਰ ਹੈਗੇ ਪਰ ਵਿਰੋਧੀ ਦੇ ਵਿੱਚ ਆ ਜਾਂਦੇ ਆ ਵਿਰੋਧੀ ਤਾਂ ਜਿਆਦਾ ਤਾਂ ਸਕਦੇ ਆ ਪਾਰਲੀਮੈਂਟ ਚ ਬੋਲ ਤਾਂ ਸਕਦੇ ਬੋਲਣ ਦੀ ਜਿਹੜੀ ਹੈਗੀ ਜੇ ਮੈਂ ਅਸੀਂ ਬੋਲ ਸਕਦੇ ਅਸੀਂ ਬੋਲਣੇ ਅਮਰਸਾ ਨੇ ਫਿਰ ਖੜ ਕੇ ਤੁਹਾਡੀ ਸਿਫਤਾਂ ਕੀਤੀਆਂ ਅਮਰਸਾ ਨੂੰ ਫੜੋ ਕੀ ਗੱਲ ਘੋੜੀ ਹੋਰ ਗੱਲ ਆ ਅਮੇਸ਼ਾ ਨੇ ਸਿੱਤਾਂ ਕੀਤੀਆਂ ਉਹਨੂੰ ਪੜੋ ਐਨਵਾਇਰਨਮੈਂਟ ਕੰਪਨਸੀ ਜਿਹੜਾ ਹੋਣਾ ਚਾਹੀਦਾ ਹੋਰ ਦੂਸਰੀ ਰੜੀ ਹੈ ਕਿ ਕੋਈ ਵੀ ਅਸੀਂ ਐਡ ਮੈਂਬਰ ਪਾਰਲੀਮੈਂਟ ਤੁਹਾਨੂੰ ਫਰਿਆਦ ਹੀ ਕਰ ਰਹੇ ਅਸੀਂ ਕੋਈ ਮਾਰਾ ਨਹੀਂ ਕਿਹਾ ਤੁਸੀਂ ਕਰਮ ਨਹੀਂ ਤੁਸੂ ਚੀਜ਼ ਜਿਹਨਾਂ ਵੀ ਸਾਡੇ ਮੂੰਹ 'ਚ ਕੋਈ ਗੱਲ ਪਾਓ ਉਹ ਚੀਜ਼ ਨੂੰ ਅਸੀਂ ਨਹੀਂ ਤੁਹਾਨੂੰ ਲੱਗ ਰਿਹਾ ਜਿਹੜੀ ਛਾਹ ਵਾਲੀ ਜਿਹੜੀ ਸ਼ਾਹ ਨੇ ਸਿਬਤ ਕੀਤੀ ਬਾਬਾ ਜੀ ਦੀ ਉਹਦਾ ਇਹ ਸਾਨੂੰ ਹੋਇਆ ਕਿ ਸਾਡੇ ਤਾਂ ਨੌਜੌਨ ਅਵਤਾਰ ਸਿੰਘ ਖੰਡਾਰ ਹਦੀਪ ਸਿੰਘ ਨਿੱਜਰ ਮੂਸੇ ਵਾਲਾ ਦੀਪ ਸਿੰਘ ਸਿੱਧੂ ਸਾਰੇ ਮਾਰਤੇ ਇੱਥੇ ਵੀ ਤੇ ਵਿਦੇਸ਼ਾਂ 'ਚ ਵੀ ਸਾਡੇ 1.543 MP ਆ 543 ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ 1.5 ਸਾਲ ਦਾ ਮੌਕਾ ਸੰਗਰੂਰ ਤੋਂ ਦਿੱਤਾ ਸਰਦਾਰ ਮਾਨ ਨੂੰ ਉਹਨਾਂ ਜਵਾਨਾਂ ਨੂੰ ਦੇ ਤੱਕ ਲਾ ਕੇ ਰੱਖਤਾ ਕਿ ਸਾਡੇ ਨੌਜਵਾਨਾਂ ਨੂੰ ਕਿਉਂ ਮਾਰਿਆ ਜਾਂਦਾ ਹੈ ਅੱਜ ਸਾਡੀਆਂ ਪਤਲਾ ਅੱਜ ਜੇ 543 ਤੋਂ ਵਿੱਚੋਂ ਸਾਡੇ ਪੰਜਾਬ ਦੇ ਹੀ ਬੋਲਣ ਤੇ ਕਿਉਂ ਨਹੀਂ ਹਕੂਮਤ ਜਿਹੜੀ ਆ ਉਹਨੂੰ ਚੈਲੰਜ ਹੋ ਜੂਗਾ ਪਰ ਜਦੋਂ ਅਸੀਂ ਗੁਲਾਮ ਆ ਤੇ ਅਸੀਂ ਅੱਜ ਰੁੜਦੇ ਵੀ ਆ ਅਸੀਂ ਮਾਰੇ ਵੀ ਜਾਂਦੇ ਨਸ਼ੇ ਨਾਲ ਵੀ ਪਾਣੀ ਨਾਲ ਵੀ ਤੇ ਗੋਲੀ ਨਾਲ ਵੀ ਕਿਹੜਾ ਦੇਸ਼ ਆਪਣੇ ਵਸ਼ਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ ਬਾਬਾ ਜੀ ਦਾ ਫਰਜ਼ ਬਣਦਾ ਉੱਥੇ ਖੜ ਕੇ ਕਹਿੰਦੇ ਤੇ ਪਾਕਿਸਤਾਨ ਹਿਮਾਚਲ ਜਾਂ ਪਾਕਿਸਤਾਨ ਇੰਗਲੈਂਡ ਫਰਾਂਸ ਜਰਮਨ ਕਿਹੜਾ ਦੇਸ਼ ਆਪਣੇ ਪਸੰਦਿਆ ਦੇ ਗੋਲੀਆਂ ਨੇ ਸਾਡੇ ਤਾਂ ਨੌਜਵਾਨੀ ਕੋਣ ਛੱਡਦਾ ਹੈ ਕੋਣ ਛੱਡਦਾ ਹੈ ਕਦੀ ਵੀ ਕਿਸੇ ਦੇਸ਼ ਨੂੰ ਵੇਖੋ ਜਿਹੜੇ ਜਿੱਥੋਂ ਦਾ ਜਾਂਦਾ ਹੈ ਕਾਨੂੰਨ ਦੇ ਮੁਤਾਬਕ ਅੱਜ ਅੱਜ ਕਿੰਨੇ 1 ਲੱਖ ਰੁਪਏ ਦੀ ਮੰਗ ਕੀਤੀ ਹੈ ਨਹੀਂ ਬੋਲਿਆ 1 ਲੱਖ ਰੁਪਏ ਦੀ ਮੰਗ ਕਰਨ ਨੂੰ ਹੁਣੇ ਹੁਣੇ ਸਾਨੂੰ ਇਹ ਕੁਝ ਨਹੀਂ ਦਿਵਾਇਦੀਆਂ ਹਾਂਜੀ ਪਾਰਲੀਮੈਂਟ ਪਾਰਲੀਮੈਂਟ ਨਹੀਂ ਬੋਲਣਾ ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ ਜਿੰਨੇ ਐਮਪੀ ਨੇ ਪੰਜਾਬ ਤੋਂ ਜਿੰਨੇ ਸੰਖਿਆਸੀ ਤੁਸੀਂ ਤੁਹਾਡੀ ਜਿੰਨੇ ਪੰਜਾਬ ਤੋਂ ਐਮਪੀ ਨੇ ਗੱਲ ਤੇ ਕਰ ਲੈਣੀ ਸੁਣੀ ਨੀ ਗੱਲ ਤੁਸੀਂ ਕਹਿੰਦੇ ਸੁਣਾਂਗੇ ਜਿੰਨੇ ਐਮਪੀ ਪੰਜਾਬ ਤੋਂ ਹੈਗੇ ਨੇ ਉਹ ਸਿੱਖਾਂ ਦੇ ਜਿਹੜੇ ਬਾਹਰਲੇ ਦੇਸ਼ਾਂ 'ਚ ਕਤਲ ਹੋਏ ਚਾਹੇ ਇੱਥੇ ਹੋਏ ਆ ਉਹਦੇ ਬਾਰੇ ਕੋਈ ਨਹੀਂ ਬੋਲਦਾ